ਹਾਂ, ਸੇਵੇ ਵਾਲਾ ਕਾਂਡ ਜਦੋਂ ਹੋਇਆ ਸੀ ਤਾਂ ਉਸ ਸਮੇਂ ਉੱਥੇ ਨਾਟਕ ਰੱਖੇ ਕਾਮ ਕਾਮੇਡਾਂ ਦੇ। ਉਸ ਸਮੇਂ ਹਕੂਮਤੀ ਤੇ ਖਾਲਿਸਤਾਨੀ ਦਹਿਸ਼ਤਗਰਦੀ ਦੇ ਦੌਰ ਦੇ ਅੰਦਰ ਇਹ ਸੀਗਾ ਕਿ ਲੋਕਾਂ ਨੂੰ ਯਾਰ ਜਾਗਰੂਕ ਕੀਤਾ ਜਾਵੇ, ਜਿਵੇਂ ਲੋਕਾਂ ਦੇ ਆਮ ਲੋਕਾਂ ਦੇ ਕਤਲ ਹੋ ਰਹੇ ਸੀਗੇ, ਕਿਉਂਕਿ ਇੱਧਰ ਬੱਦੋਵਾਲ ਦੀ ਘਟਨਾ ਆਪਾਂ ਨੂੰ ਚੇਤੇ ਆ, ਬੱਸਾਂ ਚੋਂ ਲਾਹ ਕੇ, ਗੱਡੀਆਂ ਚੋਂ ਲਾਹ ਕੇ ਮਾਰੇ ਜਾਣ ਵਾਲਾ, ਕਮਾਦਾਂ ਕਮਾਦ ਅੱਜ ਗਵਾਹੀ ਦਿੰਦੇ ਆ, ਅੱਜ ਵੀ ਜਿਹੜੇ ਡ੍ਰੇਨਾਂ ਦੇ ਪੁੱਲ ਗਵਾਹੀ ਦਿੰਦੇ ਆ ਕਿ ਕਿਵੇਂ Sikh ਨੌਜਵਾਨਾਂ ਦੇ ਮੁਕਾਬਲੇ ਬਣਾਏ ਜਾ ਰਹੇ ਸੀ। ਇਹਨਾਂ ਦੋਸ਼ ਦੋਨੇ ਕਿਸਮ ਦੇ ਦਹਿਸ਼ਤਗਰਦੀ, ਦੋਨੇ ਦੋਸ਼ ਕਿਸਮ ਦੇ ਦਹਿਸ਼ਤਗਰਦੀਆਂ ਦਾ ਜਿਹੜੇ ਲੋਕ ਨੇ, ਜਿਹੜੇ ਅਸਲ 'ਚ ਇਸ ਸਿਸਟਮ ਨੂੰ ਬਦਲਣਾ ਚਾਹੁੰਦੇ ਆ, ਜਿਹੜੇ ਸਮਝਦੇ ਆ ਕਿ ਇਹ ਲੋਕਾਂ ਦੇ ਹਿੱਤੂ ਨਹੀਂ, ਨਾ ਖਾਲਿਸਤਾਨੀ ਲੋਕਾਂ ਦੇ ਹਿੱਤੂ ਹੈ ਤੇ ਨਾ ਜਿਹੜੀ ਸਟੇਟ ਹੈ ਲੋਕਾਂ ਦੇ ਹਿੱਤੂ ਹੈ। ਇਹ ਦੋਨੇ ਦੋਨੋਂ ਕਿਸਮ ਦੇ ਦਹਿਸ਼ਤਗਰਦੀਆਂ ਦੇ ਖਿਲਾਫ ਉੱਥੇ ਪ੍ਰੋਗਰਾਮ ਰੱਖਿਆ ਹੋਇਆ ਸੀ ਕਿ ਉੱਥੇ ਜਦੋਂ ਸ਼ਾਇਦ ਇਕਾਨਵੇਂ ਜਾਂ ਬਾਨਵੇਂ ਆਈ, ਸ਼ਾਇਦ ਇੱਥੇ ਕਿਤੇ ਦੀ ਗੱਲ ਹੈ।
ਕਿਹੜੇ ਸੰਨ ਦੀ ਗੱਲ ਹੈ ਇਹ? ਇਕਾਨਵੇਂ ਬਾਨਵੇਂ ਦੀ ਹੋਈ ਹੈ।
ਪਰ ਉੱਥੇ ਜੋ ਕੁਛ ਕਾਂਡ ਹੋਇਆ, ਜੋ ਉੱਥੇ ਸੇਵੇ ਵਾਲਾ ਕਾਂਡ ਦੇ ਵਿੱਚ ਉੱਥੇ ਜੋ ਲਹੂ ਡੁੱਲਿਆ, ਇਹ ਸਮਝਦੇ ਕਿ ਉਹ ਸਭ ਤੋਂ ਵੱਡਾ ਨੁਕਸਾਨ ਸੀ। ਉਹ ਨੁਕਸਾਨ ਸ਼ਾਇਦ ਪੂਰਿਆ ਨਹੀਂ ਜਾ ਸਕਦਾ।